ਲਓ ਬਾਈ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਨੂੰ ਹੁਣ ਨਾ ਪਲਾਟ ਦੇ ਵਿੱਚ ਦਿਖਾਉਣ ਲੱਗਿਆ ਸਾਰੀ ਜਿੰਨੀ ਹੈ ਨਾ ਪਨੀਰੀ। ਇਹ ਤੁਹਾਨੂੰ ਮੈਂ ਪਹਿਲਾਂ ਦੱਸ ਦਿਆਂ, ਖਾਨ ਦੇ ਪਨੀਰੀ ਹੈ, ਤਲਵੰਡੀ ਸਾਬੋ ਜਿਹੜੀ ਦੁਕਾਨ ਹੈਗੀ। ਪਹਿਲਾਂ ਸੀਗੀ ਦੁਕਾਨ ਪੁਰਾਣੇ ਬੱਸ ਸਟੈਂਡ ਦੇ ਕੋਲੇ, ਹੁਣ ਉਹ ਨਵੀਂ ਦੁਕਾਨ ਉਹੀ ਬਣ ਗਈ ਅਤੇ ਉਹਦੇ ਸਾਹਮਣੇ ਪੁਰਾਣੇ ਅੱਡੇ ਦੇ ਵਿੱਚ ਦੁਕਾਨ ਹੈ ਅਨਵਰ ਖਾਨ ਦੀ। ਅਤੇ ਜਿਹੜੀ ਆਪਾਂ ਲਿਆਉਂਦੇ ਹਾਂ ਨਾ ਫੱਕ, ਆਪਾਂ ਰਾਮੇ ਤੋਂ ਲਿਆਉਣੇ, ਤਲਵੰਡੀ ਤੋਂ, ਦੂਰ ਦੂਰ ਤੱਕ ਜਾਂਦੇ ਹਾਂ, ਪਰ ਆਪਾਂ ਇਕੱਲੇ ਗੌਰ ਨਹੀਂ ਕਰੀ ਸੀ ਇਸ ਗੱਲ ਦੀ ਵੀ ਇਹ ਕਿੱਥੋਂ ਲਿਆਉਂਦੇ ਆ, ਕਿਵੇਂ ਤਿਆਰ ਕਰਦੇ ਆ। ਅਤੇ ਹੁਣ ਆਪਾਂ ਖਾਨ ਦੇ ਪਲਾਟ ਦੇ ਵਿੱਚ ਪਹੁੰਚ ਗਏ ਹਾਂ ਅਤੇ ਪਨੀਰੀ ਤੁਹਾਨੂੰ ਦਿਖਾਉਣ ਲੱਗਿਆ ਸਾਰੀ ਟੋਟਲ। ਅਤੇ ਮੈਂ ਕੱਲੀ ਕੱਲੀ ਪਨੀਰੀ ਦਿਖਾ ਦੂੰਗਾ। ਆਹ ਟਮਾਟਰਾਂ ਦੀ ਹੈ, ਟਮਾਟੋ ਦੀ ਇਹ ਸਾਰੀ ਪਨੀਰੀ ਹੈ। ਅਤੇ ਪਨੀਰੀ ਤੁਹਾਨੂੰ ਮੈਂ ਪਹਿਲਾਂ ਦੱਸ ਦਿਆਂ, ਜਿਹੜੀ ਸ਼ਿਮਲਾ ਮਿਰਚ ਹੈ ਉਹਨਾਂ ਦੀ ਪਨੀਰੀ ਹੈ, ਅਤੇ ਜਿਹੜੀ ਅਚਾਰੀ ਮਿਰਚ ਹੈ, ਲੰਮੀ ਅਤੇ ਕੌੜੀ ਮਿਰਚ, ਅਤੇ ਗੰਢਿਆਂ ਦੀ ਪਨੀਰੀ ਵੀ ਚਾਰ ਤਰ੍ਹਾਂ ਦੀ ਹੈ, ਤਿੰਨ ਤਰ੍ਹਾਂ ਦੀ। ਗੋਭੀ ਦੀ ਪਨੀਰੀ ਇੱਥੋਂ ਸਾਰੀ ਗਈ ਹੋਈ ਆ। ਆਹ ਜਿਹੜੀ ਹੈਗੀ ਹੈ, ਆਹ ਜਿਹੜੀ ਪਨੀਰੀ ਇੰਨੀ ਖੜ੍ਹੀ ਹੈ ਨਾ, ਕਿਉਂ ਖੜ੍ਹੀ ਹੈ ਇਹ? ਇਹਦੀ ਤਰੀਕ ਲੰਘ ਗਈ, ਇਹਨੇ ਛੱਡੀ ਹੋਈ ਹੈ। ਜੇ ਆਪਾਂ ਆਪਦੇ ਲਾਈ ਹੋਵੇ ਨਾ ਪਨੀਰੀ, ਆਪਾਂ ਕਿੰਨੀ ਤਰੀਕ ਲੰਘ ਜੇ ਆਪਾਂ ਵੇਚਦੇ ਆ ਰੁਪਈਏ ਵੱਟਣ ਦੇ ਮਾਰੇ ਨੇ, ਅਤੇ ਇਹਨੇ ਸਾਰੀ ਛੱਡੀ ਹੋਈ ਆਹ, ਇਹ ਵੇਚੀ ਨਹੀਂ ਪਨੀਰੀ ਇਹਨੇ ਵੀ ਗਾਹਾਂ ਗਾਹਕ ਨਾ ਖਰਾਬ ਹੋਵੇ। ਆਪਾਂ ਬੰਦੇ ਸੋਚ ਹੈ ਨਾ, ਲੰਮੀ ਸੋਚ ਰੱਖਦਾ ਬੰਦਾ ਵੀ ਜਦੋਂ ਇਹਦੀ ਤਰੀਕ ਲੰਘ ਗਈ ਮਹੀਨੇ ਤੋਂ ਵੀ ਸਾਰੀ ਆਹ ਵਿੱਚ ਬਾਹੂ ਆ। ਦੇਖੋ ਕਿੰਨੀ ਪਨੀਰੀ ਹੈ,
ਨਾਲੇ ਹਾਈਬ੍ਰਿਡ ਬੀਜ ਨੇ ਪੰਜਾਹ ਸੱਠ ਹਜ਼ਾਰ ਰੁਪਏ,
ਹਾਈਬ੍ਰਿਡ ਬੀਜ ਹੈ ਇਹ, ਸਾਰਿਆਂ ਤੋਂ ਮਹਿੰਗਾ ਬੀਜ ਹੈ ਇਹ। ਇਹ ਕਈ ਤਰ੍ਹਾਂ ਦੇ ਬੀਜ ਹੈ।
ਪੰਜਾਹ ਸੱਠ ਹਜ਼ਾਰ ਰੁਪਏ ਕਿਲੋ ਦੇ ਬੀਜ ਨੇ।
ਅਤੇ ਮੈਂ ਨਾ ਆਪਦੀ ਗੱਲ ਦੱਸਦਾ ਤੁਹਾਨੂੰ, ਮੈਂ ਇਹ ਜਿਹੜਾ ਬੀਜ ਲਿਆ, ਆਹ ਜਿਹੜਾ ਸੱਠ ਹਜ਼ਾਰ ਨੂੰ ਕਿੱਲੋ ਆਹ ਬੀਜ ਹੈ ਜਿਹੜਾ ਆਹ ਗੋਭੀ ਦਾ। ਮੈਂ ਗਿਆ ਸੀ ਬਠਿੰਡੇ ਲੈਣ ਗੋਭੀ ਦਾ ਬੀਜ, ਗਾਹਾਂ ਗੋਭੀ ਲੈ ਕੇ ਗਿਆ ਸੀ। ਅਤੇ ਮੈਨੂੰ ਜਦੋਂ ਪਤਾ ਲੱਗਿਆ ਮੈਂ ਇੱਥੋਂ ਵੀ ਆਹ ਪਨੀਰੀ ਲਿਆਉਣ ਲੱਗਿਆ ਸਾਰੀ ਪਨੀਰੀ, ਮੈਂ ਕਿਹਾ ਦੂਰ ਯਾਰ, ਪਹਿਲਾਂ ਤਾਂ ਉੱਥੇ ਗੱਡੀ ਲੈ ਕੇ ਗਿਆ ਮੈਂ, ਗੱਡੀ 'ਤੇ ਰੁਪਈਆ ਤੇਲ ਫੂਕਿਆ, ਫਿਰ ਆਪਾਂ ਤਲਵੰਡੀ ਸਾਬੋ ਆਏ, ਫਿਰ ਪਤਾ ਲੱਗਿਆ ਇਹਨੂੰ ਪਲਾਟ ਦਾ। ਪਲਾਟ ਵੀ ਤੁਹਾਨੂੰ ਮੈਂ ਦੱਸ ਦਿੰਦਾ ਪਹਿਲਾਂ ਸਾਰੀ ਡਿਟੇਲ ਦੇ ਵਿੱਚ ਸਾਰੀ ਕਹਾਣੀ ਦੱਸ ਦੂੰ। ਮੈਂ ਪਹਿਲਾਂ ਖਾਨ ਸਾਹਿਬ ਨਾਲ ਕਰਦਾ ਗੱਲ। ਅਤੇ ਹਾਂਜੀ ਖਾਨ ਸਾਹਿਬ, ਕੀ ਹਾਲ ਹੈ ਜੀ?
ਬਾਈ ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ। ਅਤੇ ਆਪਣਾ ਪਨੀਰੀ ਕਿਹੜੀ ਕਿਹੜੀ ਆਪਣੇ ਕੋਲੇ ਹੁਣ ਇੱਥੇ?
ਆਪਣੇ ਕੋਲ ਸਾਰੇ ਕਾਸੇ ਤਕਰੀਬਨ ਨੱਬੇ ਪਰਸੈਂਟ ਤਿਆਰ ਹੈ ਜੀ। ਟਮਾਟਰ ਦੀ, ਮਿਰਚ ਦੀ, ਸ਼ਿਮਲਾ ਮਿਰਚ ਦੀ, ਪਿਆਜ਼ ਦੀ, ਹਾਈਬ੍ਰਿਡ ਵੱਡੇ ਪਿਆਜ਼ ਦੀ, ਹਰਾ ਰੱਖਣ ਵਾਲੇ ਪਿਆਜ਼ ਦੀ, ਦੋਨਾਂ ਸਾਰੇ ਪ੍ਰਕਾਰ ਦੀ ਮਿਲ ਜੂਗੀ। ਬੈਂਗਣ, ਬੈਂਗਣੀ, ਕੁੱਲ ਮਿਲਾ ਕੇ ਸਾਰੇ
ਮੰਨ ਲਓ ਜਿੰਨੀ ਸਬਜ਼ੀ ਦੀ ਪਨੀਰੀ ਹੁੰਦੀ ਹੈ ਸਾਰੀ ਤੁਹਾਡੇ ਕੋਲ ਤਿਆਰ ਆ।
ਹਾਂ ਨੱਬੇ ਪਰਸੈਂਟ ਸਾਰੀ ਤਿਆਰ ਹੈ ਜੀ। ਪਿਆਜ਼ ਦੀ, ਹਾਈਬ੍ਰਿਡ ਪਿਆਜ਼।
ਆਹ ਕਾਹਦੀ ਹੈਗੀ?
ਆਈ ਬਾਈ,
ਆਹ ਤੁਹਾਡੀ ਲੰਮੀ ਨਿਗਾਹ ਮਰਾ ਦਿੰਦਾ ਮੈਂ ਨਾ, ਦੇਖੋ ਵੀ ਆਹ ਸਾਹਮਣੇ ਪਿਆਜ਼ ਦੀ ਪਨੀਰੀ ਦਿਖ ਰਹੀ ਹੈ। ਇੰਨੇ ਬੰਦੇ ਰੱਖੇ ਹੋਏ ਆ ਨਾਲ ਵੀ ਕੰਮ ਤੇ ਕੰਮ ਬਿਨਾਂ ਨਹੀਂ ਸਰਦਾ, ਫਿਰ ਐ ਨਾ ਕਈ ਵਾਰੀ ਨਾ ਉਹਦੇ ਵਿੱਚ ਆ ਜਾਂਦਾ।
ਆ ਬਾਈ ਡੱਬ ਵਾਲੀ ਲੈਣਾ ਹੈ ਬੋਲੀ ਬੜਾ, ਕਿੱਥੋਂ ਲੈਣਾ, ਕਿੱਥੋਂ ਆਇਆ?
ਹਾਂ ਬਾਈ ਜੀ, ਕਿੱਥੋਂ ਆਏ ਤੁਸੀਂ?
ਡੱਬਵਾਲੀ ਤੋਂ ਆਏ ਹਾਂ ਜੀ।
ਕੀ ਚੀਜ਼ ਲੈ ਕੇ ਗਏ ਹੋ?
ਟਮਾਟਰਾਂ ਦੀ, ਬੈਂਗਣਾਂ ਦੀ।
ਟਮਾਟਰਾਂ ਦੀ। ਮੈਨੂੰ ਐਂ ਗੱਲ ਦੱਸ ਦੇ ਵੀ ਕਿੰਨਾ ਕਾ ਬੂਝਾ ਲੈ ਕੇ ਗਿਆ ਟਮਾਟਰਾਂ ਦਾ?
ਇੱਥੋਂ ਲੈ ਗਿਆ ਜੀ ਹਜ਼ਾਰ ਬੂਝਾ।
ਹਜ਼ਾਰ ਬੂਝਾ?
ਹਾਂਜੀ।
ਆਹ ਤੁਹਾਡੇ ਵਾਸਤੇ ਹੀ ਸਾਰਾ ਪੈਕ ਕਰਾਇਆ ਤੁਸੀਂ?
ਹਾਂਜੀ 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 ਹਾਂਜੀ।
ਲੈ ਟਮਾਟਰਾਂ ਦਾ ਬੂਝਾ ਬਾਈ ਜੀ ਆਹ, ਤੇ ਆਹ ਭਰਾ ਵੀ ਨਾਲ ਚੱਕੀ ਆਉਂਦੇ ਨੇ ਸਾਰੇ।
ਗੰਢਿਆਂ ਦੀ ਪਨੀਰੀ, ਇਹ ਵੀ ਗੰਢਿਆਂ ਦੀ ਪਨੀਰੀ ਆਪਣੀ।
ਆਹ ਗੰਢਿਆਂ ਦੀ ਪਨੀਰੀ ਹੈ।
ਹਾਂਜੀ
ਇਹ ਵੀ ਤੁਸੀਂ ਇੰਨੀ ਦੂਰੋਂ ਡੱਬਵਾਲੀ ਤੋਂ ਆਏ ਹੋ, ਪਹਿਲਾਂ ਵੀ ਆਉਣੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਵੀ ਇੱਥੋਂ ਹੀ ਆ ਰਹੇ ਹਾਂ ਜੀ।
ਪਹਿਲਾਂ ਕੀ ਲੈ ਕੇ ਗਏ ਹੋ ਤੁਸੀਂ? ਤੇ ਪਹਿਲਾਂ ਵੀ ਤੁਸੀਂ ਲੈ ਕੇ ਗਏ ਹੋ ਕੋਈ ਬੀਜ?
ਹਾਂਜੀ, ਬਹੁਤ ਚਿਰ ਹੋ ਗਿਆ, ਇੱਥੋਂ ਹੀ ਲੈ ਕੇ ਜਾਂਦੇ ਜੀ ਵੀ।
ਪਹਿਲਾਂ ਬੀਜ ਕਾਹਦਾ ਲੈ ਕੇ ਆਏ ਤੁਸੀਂ?
ਚੱਪਣ ਕੱਦੂਆਂ ਦਾ ਜੀ, ਕੱ ਕੱਦੂਆਂ ਦਾ, ਦੇਸੀ ਕੱਦੂਆਂ ਦਾ, ਤੋਰੀਆਂ ਦਾ, ਸਾਰਾ ਵੀ ਇੱਥੋਂ ਲੈ ਕੇ ਜਾਂਦੇ ਹਾਂ ਜੀ ਅਸੀਂ।
ਹਾਂਜੀ। ਤੇ ਮਟਰ ਲਾਏ ਤੁਸੀਂ? ਮਟਰਾਂ ਲੱਗਿਆ ਹੋ?
ਹਾਂਜੀ, ਮਟਰ ਵੀ ਲੈ ਕੇ ਗਏ, ਮਟਰ ਵੀ।
ਤੇ ਹੁਣ ਇੱਥੋਂ ਆ ਜਿਹੜੀ ਆਹ ਲੈ ਕੇ ਗਏ ਪਨੀਰੀ, ਇਹ ਪਨੀਰੀ ਕਿਹੜੀ ਹੈ?
ਮਟਰ ਦਾ
ਇਹ
ਹਾਈਬ੍ਰਿਡ ਹੈ ਜੀ।
ਅੱਠ ਸੌ ਇੱਕੀ,
ਹਾਈਬ੍ਰਿਡ ਹੈ ਇਹ?
ਹਾਂਜੀ ਹਾਂਜੀ, ਅੱਠ ਸੌ ਇੱਕੀ।
ਅੱਠ ਸੌ ਇੱਕੀ ਟਾਕੀ ਕੰਪਨੀ ਦੀ।
ਆਹ ਵਾਲੀ ਆਹ ਬਾਈ ਜੀ ਟਾਕੀ ਦੀ ਹੈ, ਅੱਠ ਸੌ ਇੱਕੀ ਨੰਬਰ ਹੈ ਇਹ।
ਹਾਂਜੀ।
ਇਹ ਕਿੰਨੇ ਦੀ ਹੈ ਇਹ ਆਪਣਾ ਨੇ ਜੇ ਤਾਂ ਲੈਣੀ ਹੈ ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਖਾਨ ਸਾਹਿਬ ਕਿੰਨੇ ਦੀ ਇਹ ਆਪਣਾ ਪਨੀਰੀ ਜੇ ਫੱਕ ਲੈਣੀ ਹੋਵੇ ਇੱਕ ਕਿਆਰੀ?
ਜੇ ਕਿਲੋ ਦੇ ਹਿਸਾਬ 'ਚ ਲੈਣੀ ਹੈ ਢਾਈ ਸੌ ਰੁਪਏ ਕਿਲੋ ਹੈ, ਜੇ ਕਿਆਰੀ ਲੈਣੀ ਹੈ ਪੰਜ ਹਜ਼ਾਰ ਰੁਪਏ ਦੀ ਹੈ ਜੀ।
ਇੱਕ ਕਿਆਰੀ
ਹਾਂਜੀ, ਤੀਹ ਕਿਲੋ ਦੇ ਲਗਭਗ ਪਨੀਰੀ ਹੈ ਤਕਰੀਬਨ।
ਕਿੰਨੀ? ਆਹ ਮੰਨ ਲਾ ਆਹ ਕਿਆਰੀਆਂ ਬਚੀਆਂ ਇਹਨਾਂ ਕੋਲੇ, ਪੰਜ ਛੇ ਕਿਆਰੀਆਂ, ਤੇ ਜਿਹੜੀਆਂ ਮਹਿੰਗੇ ਵਾਲੀਆਂ ਤੇ ਬਾਕੀ ਤਾਂ ਉਹ ਘੱਟ ਰੇਟ 'ਤੇ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਪਨੀਰੀ ਲਈ ਆ ਬਾਈ ਜੀ ਨੇ, ਆਹ ਇੱਕ ਨਾ ਪੂਰੀ ਕਿਆਰੀ ਲਈ ਆ ਨੇ। ਤੇ ਗੰਢੀ ਦੇਖੋ ਕਿਵੇਂ ਬਣੀ ਹੋਈ ਹੈ। ਕਿੰਨਾ ਵਜਨ ਹੋ ਸਕਦਾ ਇਹਦਾ ਵੀ ਇੱਕ ਇੱਕ ਗੰਢੇ ਦਾ ਜੀ?
ਇੱਕ ਕਿੱਲੇ ਦੇ ਤੇ ਵਧੀਆ ਸੇਵਾ ਕरें ਇੱਕ ਕਿਲੋ ਦਾ ਪਿਆਜ਼ ਬਣ ਸਕਦਾ। ਹਰਾ ਪੱਟਣ ਵਾਸਤੇ ਪਿਆਜ਼ ਹੈ ਜੀ ਇਹ, ਇੱਕ ਕਿਲੋ ਦਾ ਜੇ ਵਧੀਆ ਸੇਵਾ ਕਰਿਆ ਲੈ।
ਇੱਕ ਕਿੱਲੋ ਦਾ? ਅੱਛਾ ਜੀ,
ਹਰਾ ਪੱਟਣ ਵਾਲਾ ਪਿਆਜ਼ ਹੈ, ਰੱਖਿਆ ਜਾਂਦਾ ਨਹੀਂ ਇਹ ਵਾਲਾ ਨਾ, ਹਰੇ ਪੱਟਿਆ ਜਾਂਦਾ।
ਰੱਖਿਆ ਨਹੀਂ ਜਾਂਦਾ ਵੀ ਹਰਾ ਹੀ ਪੱਟਿਆ ਜਾਂਦਾ। ਠੀਕ ਹੈ। ਤੇ ਉਹ ਵੀ ਮੈਨੂੰ ਦਿਖਾ ਦਿਓ ਤੁਹਾਡੀ ਪਨੀਰੀ ਜਿਹੜੀ ਹੋਰ ਹੈਗੀ ਆ। ਆਹ ਵੀ ਗੰਢਿਆਂ ਦੀ ਪਨੀਰੀ ਬਾਈ ਤੁਹਾਨੂੰ ਦਿਖਾਉਣੇ ਆ। ਆਪਾਂ ਗੱਲ ਕਰਾਂਗੇ ਨਾ ਜਿਹੜੀ ਸਹੀ ਤਾਂ ਕਰਾਂਗੇ, ਡਿਟੇਲ ਦੇ ਵਿੱਚ ਕਰਾਂਗੇ। ਸੁਣੀ ਮੇਰੀਆਂ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ, ਆਪਾਂ ਕਦੇ ਝੂਠ ਨਹੀਂ ਮਾਰਿਆ ਤੇ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ। ਗੱਲ ਛੋਟੀ ਜਿਹੀ ਹੁੰਦੀ ਹੈ, ਵੱਡੀ ਬਣ ਜਾਂਦੀ ਹੈ ਉਹੀ, ਫਿਰ ਅਗਲੇ ਨੂੰ ਨੁਕਸਾਨ ਹੁੰਦਾ। ਕਿੱਥੋਂ ਰੁਪਈਏ ਲਾ ਕੇ ਅਗਲਾ ਚੀਜ਼ ਖਰੀਦ ਕੇ ਲਿਆਂਦਾ ਤੇ ਫਿਰ ਅਗਲਾ ਨੁਕਸਾਨ ਹੋ ਜਾਂਦਾ। ਆਹ ਹਾਈਬ੍ਰਿਡ ਹੈ ਜੀ,
ਇਹ ਹਾਈਬ੍ਰਿਡ ਹੈ ਛਿਆਸੀ ਨੰਬਰ ਜੀ, ਤਕਰੀਬਨ ਛਿਆਸੀ ਨੰਬਰ ਰੱਖਣ ਵਾਲਾ ਪਿਆਜ਼ ਹੈ ਜੀ।
ਇਹ ਹਾਈਬ੍ਰਿਡ ਹੈ। ਆਹ ਬੀਜ ਆ ਬਾਈ ਜੀ, ਇਹ ਇਹ ਹਾਈਬ੍ਰਿਡ ਛਿਆਸੀ ਨੰਬਰ ਹੈ। ਇਹ ਗੰਢਾ ਗੰਢਾ ਰੱਖਣ ਵਾਲਾ ਹੀ ਇਹ
ਇਹ ਰੱਖਣ ਵਾਲਾ ਪਿਆਜ਼ ਹੈ ਜੀ, ਤਕਰੀਬਨ ਡੇਢ ਸੌ ਗ੍ਰਾਮ ਦੋ ਸੌ ਗ੍ਰਾਮ ਦਾ ਪਿਆਜ਼ ਬਣੂਗਾ ਜੇ ਵਧੀਆ ਸੇਵਾ ਕਰੋ।
ਇਹ ਜੀ।
ਹਾਂ, ਨਿਸਰ ਦੀ ਗਾਰੰਟੀ ਵੀ ਨਿਸਰੂਗਾ ਨਹੀਂ।
ਲੈ ਆ ਵੀ ਬਾਈ ਤੁਸੀਂ ਕਿਆਰੀ ਵੀ ਖਰੀਦ ਸਕਦੇ ਹੋ ਤੇ ਕਿੱਲੋ ਦੇ ਹਿਸਾਬ ਨਾਲ ਵੀ ਖਰੀਦ ਸਕਦੇ ਹੋ। ਜੇ ਤਾਂ ਕਿੱਲੋ ਦੇ ਹਿਸਾਬ ਨਾਲ ਖਰੀਦਣਾ ਸੌ ਰੁਪਏ ਕਿੱਲੋ ਹੈ। ਉਹ ਦੇਖ ਲਓ ਫਰਕ ਕਿੰਨਾ ਹੈ। ਉਹ ਤਾਂ ਜਿਹੜੀ ਖੜੀ ਹੈ ਟਾਕੀ ਵਾਲੀ, ਉਹ ਤਾਂ ਢਾਈ ਸੌ ਰੁਪਏ ਕਿੱਲੋ ਹੈ ਤੇ ਆਹ ਸੌ ਰੁਪਏ ਕਿੱਲੋ ਹੈ। ਉਹ ਕਿਆਰੀ ਹੈਗੀ ਪੰਜ ਹਜ਼ਾਰ ਦੀ ਹੈ ਤੇ ਆਹ ਕਿਆਰੀ ਦੇ ਸਾਰੇ ਹਿਸਾਬ ਆਪਾਂ ਤੁਹਾਨੂੰ ਦੱਸ ਦਿਆਂਗੇ, ਉਹ ਵੀ ਪਤਾ ਲੱਗ ਜੂ। ਤੇ ਬਾਈ ਜੀ ਤੋਂ ਪੁੱਛਿਆ ਨਹੀਂ ਸੀ ਆਪਾਂ। ਸਾਰੀ ਪਨੀਰੀ ਤੁਹਾਨੂੰ ਦਿਖਾ ਰਹੇ ਹਾਂ ਕਿੰਨੀ ਖੜੀ ਹੈ।
ਤੇ ਅੱਗੇ ਜਿਹੜੀ ਗੋਭੀ ਆਪਾਂ ਤੁਹਾਨੂੰ ਦਿਖਾਈ ਸੀਗੀ ਸਾਰੀ, ਉਹ ਤਰੀਕ ਲੰਘ ਗਈ ਸੀ, ਡੇਟ ਲੰਘ ਗਈ ਸੀ। ਇਹਨੇ ਬਾਈ ਨੇ ਖਾਨ ਸਾਹਿਬ ਨੇ ਹੋਰ ਬੀਜਤੀ ਪਨੀਰੀ, ਆ ਵੀ ਤਿਆਰ ਹੋਈ ਜਾਂਦੀ ਗੋਭੀ ਦੀ। ਹਜੇ ਛੋਟੀ ਪਨੀਰੀ ਆ, ਤਾਂ ਕਰਕੇ ਇਹ ਜੀ ਸੇਲ ਨਹੀਂ ਕਰ ਰਿਹਾ। ਤੇ ਪਨੀਰੀ ਸਾਰੀਆਂ ਪਨੀਰੀਆਂ ਤਿਆਰ ਹੈ। ਤੇ ਆਹ ਕਿੰਨੇ ਚਿਰ ਨੂੰ ਤਿਆਰ ਹੋ ਜੂ ਗੋਭੀ ਵਾਲੀ ਜੀ?
ਇਹ ਦਸ ਦਿਨਾਂ ਤੱਕ ਤਿਆਰ ਹੋ ਜੂਗੀ। ਜੈਸਿਕਾ ਵੈਰਾਈਟੀ ਹੈ, ਬਹੁਤ ਹੀ ਵਧੀਆ ਵੈਰਾਈਟੀ ਹੈ। ਪੈਂਹਠ ਹਜ਼ਾਰ ਰੁਪਏ ਕਿਲੋ ਦੀ ਬੀਜ ਦੀ ਆਈਟਮ ਹੈ ਜੀ।
ਇਹ ਵਾਲੀ ਕਿਹੜੀ ਕੰਪਨੀ ਕਿਹੜੀ ਦੱਸੀ?
ਹਾਂਜੀ, ਜੈਸਿਕਾ ਵੈਰਾਈਟੀ ਹੈ, ਨਿਊ ਫੀਲਡ ਕੰਪਨੀ ਦੀ ਹੈ।
ਜੈਸਿਕਾ, ਠੀਕ ਹੈ ਜੀ।
ਹਾਂਜੀ,
ਤੇ ਆਹ ਸੀਗੇ ਗੰਢੇ, ਇੱਧਰ ਵੀ ਹੈਗੇ ਪਿਆਜ਼ ਦੀ ਪਨੀਰੀ।
ਆਹ ਕਿਆਰੀ ਸਸਤੀ ਹੈ।
ਤੇ ਆਹ ਸਾਹਮਣੇ ਆਹ ਪਨੀਰੀ ਆਹ ਸਸਤੀ ਹੈਗੀ ਹੈ ਇੱਕ ਪਨੀਰੀ, ਇਹ ਵੀ ਸਸਤੀ ਐ ਨਾ, ਬੀਜ ਦੇ ਹਿਸਾਬ ਨਾਲ ਸਸਤੀ ਹੈ ਬਾਈ ਜੀ, ਕੋਈ ਐ ਨਹੀਂ ਵੀ ਮਾੜੀ ਕਰਕੇ ਹੈ, ਮਾੜੀ ਕਰਕੇ ਨਹੀਂ। ਇਹ ਜੇ ਵੈਰਾਈਟੀਆਂ ਆਪਾਂ ਪੀਲਾ ਦੱਸਦੇ ਨਾ, ਇਹਦਾ ਰੰਗ ਹੀ ਪੀਲਾ ਪੰਚ ਹੈ ਥੋੜ੍ਹਾ ਜਿਹਾ। ਜਿਹੜੀਆਂ ਵੈਰਾਈਟੀਆਂ ਇਹ ਇਹ ਐ ਨਹੀਂ ਵੀ ਖਰਾਬ ਹੋ ਗਏ, ਕੋਈ ਠੰਡ ਨਾ ਹੋ ਗਈ ਜਾਂ ਰੇਹ ਨਾ ਹੋਊਗਾ, ਰੇਹਾਂ ਤਾਂ ਬਾਹਲੀਆਂ ਪਾਉਂਦੇ ਨਹੀਂ ਇਹ। ਤੇ ਕਿਆਰੀਆਂ ਵਧੀਆ ਸੰਘਣੀਆਂ ਖੜੀਆਂ ਆ ਵੀ, ਇਹ ਥੋੜ੍ਹਾ ਘੱਟ ਰੇਟ 'ਤੇ ਹੈ ਇਹ।
ਇਹ ਸੱਠ ਰੁਪਏ ਕਿਲੋ ਦੀ ਪਨੀਰੀ ਹੈ।
ਇਹ ਮੰਨ ਲਾ ਤੁਹਾਨੂੰ ਨਾ ਹੁਣ ਉਹ ਤਾਂ ਵੀ ਸੀਗੀ ਵੀ ਢਾਈ ਸੌ ਰੁਪਈਏ ਕਿੱਲੋ ਪਨੀਰੀ ਲੈਣੀ ਸੀ, ਅਤੇ ਦੂਜੀ ਦਿਖਾਈ ਸੌ ਰੁਪਈਏ ਕਿੱਲੋ ਪਨੀਰੀ ਸੀ। ਇਹ ਤੁਹਾਨੂੰ ਆਵਾ ਉਸ ਹਿਸਾਬ ਨਾਲ ਲੱਗ ਜਾਂਦੀ ਜਿਵੇਂ ਮੈਂ ਸੱਤਰ ਰੁਪਈਏ ਕਿੱਲੋ, ਅਤੇ ਜੇ ਕਿਸੇ ਭਰਾ ਨੇ ਵੱਧ ਲਿਆਣੀ ਹੈ ਤਾਂ ਉਹਨੂੰ ਸੱਠ ਰੁਪਈਏ ਕਿੱਲੋ ਉਸ ਹਿਸਾਬ ਨਾਲ ਲੱਗੂਗੀ ਇਹ ਸਾਰੀ। ਅਤੇ ਇੱਧਰੋਂ ਆਹ ਖੜ੍ਹੀ ਹੈ ਪਨੀਰੀ ਇੱਧਰ, ਇਹ ਜਿਹੜੀ ਆਹ ਪਨੀਰੀ ਹੈ ਇਹ ਕਿਹੜੀ ਹੈ ਜੀ? ਉਹੀ ਹੈ,
ਇਹ ਇੱਕ ਸੌ ਇੱਕ ਦੇ ਨਾਂ 'ਤੇ ਹੈ ਜੀ, ਨਾਮਧਾਰੀ ਕੰਪਨੀ ਦਾ,
ਇਹ ਨਾਮਧਾਰੀ ਕੰਪਨੀ ਦਾ ਇੱਕ ਸੌ ਇੱਕ ਦੇ ਨਾਂ 'ਤੇ ਆਹ
ਜਿਹਨੂੰ ਐਲ ਅਠਾਈ ਕਹਿੰਦੇ ਨੇ, ਉਹ ਚੀਜ਼ ਹੈ ਜੀ। ਲਾਲ ਪਿਆਜ਼,
ਐਲ ਅਠਾਈ ਲਾਲ ਹੈ ਇਹ।
ਲਾਲ ਪਿਆਜ਼, ਆਹ ਵਾਲਾ ਕਾਲਾ ਪਿਆਜ਼।
ਹਾਂ, ਲਾਲ ਪਿਆਜ਼ ਹੈ ਇਹ। ਇਹ ਕਾਲਾ ਪਿਆਜ਼ ਹੈ ਜੀ।
ਹਾਂਜੀ,
ਇਹਦਾ ਵੀ ਇਹ ਹਾਈਬ੍ਰਿਡ ਹੈ ਕਿ ਦੂਜੇ ਹੁੰਦੇ ਇਹ?
ਨਹੀਂ, ਇਹ ਸਿਲੈਕਸ਼ਨ ਵੈਰਾਈਟੀ ਆਉਂਦੀ ਹੈ ਜੀ।
ਅੱਛਾ ਅੱਛਾ।
ਜੀ,
ਲਿਆ ਸਾਹਮਣੇ ਦੇਖ ਲਓ, ਪੂਰੀ ਐ ਨਾ ਜਮਾ ਕੋਈ ਫਰਕ ਨਹੀਂ ਹੈਗਾ ਕਿਸੇ ਕਿਆਰੀ 'ਚ। ਤੇ ਖਰੀਦਣੀ ਹੈ ਵੀ ਕਿਆਰੀਆਂ ਦੇ ਹਿਸਾਬ ਨਾਲ ਖਰੀਦੋ। ਮੈਂ ਖਾਨ ਸਾਹਿਬ ਦਾ ਨੰਬਰ ਹੈ ਜਿਹੜਾ ਮੂਹਰੇ ਨਾ ਸਕਰੀਨ 'ਤੇ ਲਾ ਦੂੰਗਾ ਨੰਬਰ, ਤੇ ਬਾਕੀ ਮੈਨੂੰ ਮੈਸੇਜ ਦੇ ਵਿੱਚ ਤੁਸੀਂ ਦੱਸ ਸਕਦੇ ਹੋ, ਕਿਉਂ ਮੈਸੇਜ ਦੇ ਵਿੱਚ ਆਪਾਂ ਵੀ ਹੌਲੀ ਹੌਲੀ ਸਿੱਖਦੇ ਆ ਨਾ ਕੰਮ ਇਹੀ। ਤੇ ਸਾਰੀਆਂ ਆਹ ਜਿਹੜੀਆਂ ਢੱਕੀਆਂ ਪਾਈਆਂ ਨਾ, ਖਰਚਾ ਹਰੇਕ ਚੀਜ਼ 'ਤੇ ਬਾਈ ਜੀ ਆਉਂਦਾ ਹੁੰਦਾ, ਇਹਦਾ ਲੱਖਾਂ ਰੁਪਈਆ ਖਰਚਾ ਆਉਂਦਾ। ਆਪਾਂ ਨਾ ਹੁਣ ਮੈਂ ਤਾਂ ਇਹ ਤੋਂ ਖਰੀਦ ਕੇ ਲਗਿਆ ਸੀਗਾ, ਮੈਂ ਜਦੋਂ ਆਹ ਫੱਕ ਲੈਣ ਆਇਆ ਸੀਗਾ ਨਾ ਅੱਜ, ਮੈਂ ਜਦੋਂ ਫੱਕ ਲੈਣ ਆਇਆ ਮੈਨੂੰ ਫੇਰ ਪਤਾ ਲੱਗਿਆ ਵੀ ਇੱਥੇ ਪਲਾਟ ਆ ਆਪਦਾ ਇਹਦਾ। ਤੇ ਤਾਂ ਕਰਕੇ ਸਾਰੀਆਂ ਆਹ ਬੱਲਾਂ ਢੱਕੀਆਂ ਹੋਈਆਂ, ਜਿਹੜੇ ਬੂਝੇ ਆ ਨਾ ਇਹ ਮਿਰਚਾਂ ਦੀ ਪਨੀਰੀ ਤੇ ਗੰਢਿਆਂ ਦੀ ਪਨੀਰੀ ਇਕੱਲੀ ਢੱਕਣ ਦੀ ਲੋੜ ਨਹੀਂ ਪੈਂਦੀ, ਕੋਈ ਸਰਦੀ ਨਹੀਂ ਲੱਗਦੀ, ਠੰਡ ਨਹੀਂ ਮਰਦੇ ਮੰਨਦੇ ਉਹ। ਇਹਨਾਂ ਦੇ ਵਿੱਚ ਇਹ ਢੱਕੀ ਕਿਉਂ ਆ ਜਿਹੜੀ ਆਹ ਪਨੀਰੀ ਢੱਕੀ ਹੈ ਟਮਾਟਰਾਂ ਦੀ, ਮਿਰਚਾਂ ਦੀ, ਇਹ ਤਾਂ ਢੱਕਣੀ ਪੈਂਦੀ ਹੈ। ਜਿਹੜਾ ਨਹੀਂ ਆਪਣਾ ਪੈਂਦਾ ਆਹ ਕੋਰਾ ਪੈਂਦਾ, ਕੋਰੇ ਨਾਲ ਮਾਂਜੀ ਜਾਂਦੀ ਹੈ ਇਹ, ਕੋਰਾ ਵੱਧ ਪੈਂਦਾ। ਤੇ ਆਹ ਹੈਗੀ ਆ ਮਿਰਚ, ਇਹ ਕਿਹੜੀ ਖਾਣ ਦਾ ਇਹ ਸ਼ਿਮਲਾ ਮਿਰਚ ਹੈ ਕਿ ਦੂਜੀ ਹੈ ਜੀ?
ਇਹ ਕ੍ਰਾਂਤੀ ਮਿਰਚ ਹੈ ਜੀ, ਬੇਅਰ ਕੰਪਨੀ ਦੀ।
ਕ੍ਰਾਂਤੀ ਬਹਿਰ ਕੰਪਨੀ ਦੀ।
ਹਾਂ ਹਾਂ,
ਦੇਖ ਲਓ, ਲੈ ਪਨੀਰੀ ਦੇਖੋ ਬਾਈ ਜੀ।
ਆਹ ਮਹਿਮਾ ਖੜੀ ਹੈ ਜੀ ਨਾਲ ਹੀ, ਲక్ష్ਮੀ ਕੰਪਨੀ ਦੀ ਮਹਿਮਾ ਵੈਰਾਈਟੀ ਜੀ।
ਇਹ ਨਹੀਂ ਊਂ ਇਹ ਮੰਨ ਲਓ ਉਹ ਤਾਂ ਨਹੀਂ ਹੈਗੀ ਆਪਣਾ ਸ਼ਿਮਲਾ ਮਿਰਚ ਹੀ ਹੈ ਤਾਂ ਇਹ।
ਨਹੀਂ, ਇਹ ਦੂਜੀ ਮਿਰਚ ਹੈ ਜੀ ਕੋੜੀ।
ਆਹ ਕੌੜੀ, ਆਹ ਕੌੜੀ ਮਿਰਚ ਹੈ।
ਹਾਂ, ਇਹ ਸੀ ਐਚ ਟੂ ਆਈ,
ਆਹ ਆਹ ਕਿਹੜੀ ਕੰਪਨੀ ਦੀ ਹੈ?
ਸੀ ਐਚ ਟੂ welcome ਦੀ।
ਸੀ ਐਚ ਟੂ welcome ਦੀ ਹੈ ਇਹ। ਇਹ ਕੌੜੀ ਮਿਰਚ ਹੈ ਅਤੇ ਇੱਕ ਮਿਰਚ ਇੱਧਰਲੀ ਹੈ, ਇਹ ਵੀ ਤੁਹਾਨੂੰ ਦਿਖਾਤੀ ਮੈਂ। ਅਤੇ ਆਹ ਵੀ ਵੈਰਾਈਟੀ ਇਹੋ ਹੀ ਹੈ ਜੀ।
ਇਹ ਸ਼ਿਮਲਾ ਮਿਰਚ ਹੈ ਜੀ।
ਇਹ ਸ਼ਿਮਲਾ ਮਿਰਚ ਹੈ,
ਹਾਂਜੀ, ਇਹ ਰਾਜਧਾਨੀ ਹੈ ਜੀ,
ਇਹ ਰਾਜਧਾਨੀ ਹੈ ਸ਼ਿਮਲਾ ਮਿਰਚ।
ਓਂਕਾਰ ਕੰਪਨੀ ਦੀ।
ਇਹ ਸਾਰੇ ਨਾ ਆਹ ਬਾਈ ਜੀ ਜਿਹੜੇ ਦੱਬੇ ਪਏ ਆ ਨਾ, ਸਾਰੇ ਇਹ ਲੋਗੋ ਲੱਗੇ ਹੁੰਦੇ, ਜਿਹੜੀ ਕੰਪਨੀ ਆਉਂਦੀ ਹੈ, ਇਹ ਸਾਰੀਆਂ ਲੱਗੀਆਂ ਹੋਈਆਂ।
ਆਹ ਲక్ష్ਮੀ ਰਵੀ ਸੀਡ ਦੀ,
ਆਹ ਰਵੀ ਸੀਡ ਦੀ ਹੈ, ਆਹ ਸੀ, ਆਹ ਸਾਰੇ ਲੱਗੇ ਹੋਏ ਆ ਮੰਨ ਲਓ, ਤੇ ਆਹ ਦੱਬੇ ਪਏ ਆ, ਕਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ ਤੁਸੀਂ।
ਇਹ ਰਵੀ ਸੀਡ ਦੀ ਹੈਗੀ ਜੀ,
ਆਹ ਪਈ ਆ ਰਵੀ ਰਵੀ ਸੀਡ,
ਬਰਮਾ ਵੈਰਾਈਟੀ।
ਬ੍ਰਹਮਾ ਵੈਰਾਈਟੀ ਹੈ। ਤੇ ਇੱਧਰ ਆ ਗਈ। ਇਹ ਸਾਰੇ ਹੁਣ ਪੋਲੀਥੀਨ ਲਾਹੀ ਜਾਂਦੇ ਅਸੀਂ, ਇਹ ਸਾਰੀ ਤੁਹਾਨੂੰ ਦਿਖਾਉਣ ਦੇ ਮਾਰੇ ਉਹ ਕਰ ਰਹੇ ਆ।
ਹੈਲੋ, ਹਾਂ ਵਧੀਆ ਜੀ, ਮਿਲ ਜੂਗਾ,
ਤੇ ਹੁਣ ਮੈਂ ਤੁਹਾਨੂੰ ਟਮਾਟਰਾਂ ਵਾਲੀ ਵੀ ਦਿਖਾਉਣਾ। ਪਨੀਰੀ ਤਾਂ ਕੋਈ ਵੀ ਬਾਈ ਜੀ ਇੱਥੇ ਦੇਖ ਲਓ ਤੁਸੀਂ, ਮੰਨ ਲਓ ਕੋਈ ਜੇ ਕੋਈ ਨਕਸ਼ ਨਿਕਲਿਆ ਆ ਤਾਂ ਇਹਦੇ ਵਿੱਚ ਖਾਨ ਸਾਹਿਬ ਨਹੀਂ ਦੇਣਦਾਰ, ਮੈਂ ਆ ਜਿਹੜਾ ਵੀਡੀਓ ਬਣਾ ਰਿਹਾ, ਤੇ ਸਾਨੂੰ ਸਾਰਾ ਡਿਟੇਲ ਦੇ ਵਿੱਚ ਦੱਸ ਦੂੰਗਾ ਮੈਂ।
ਕੋਈ ਗੱਲ ਨਹੀਂ।
ਕੋਈ ਕਮੀ ਹੋਈ ਕਦੋਂ ਮਰਜ਼ੀ ਦੱਸ ਸਕਦੇ ਹੋ ਮੈਨੂੰ, ਮੈਸੇਜ ਵੀ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ। ਤੇ ਤਾਂ ਕਰਕੇ ਮੈਂ ਬਣਾ ਰਿਹਾ ਸੀ ਅੱਬੀ ਆਪਾਂ ਨੂੰ ਨਾ ਵੀਡੀਓ ਪਾਉਣ ਦਾ ਫਾਇਦਾ ਵੀ ਆਏ ਆ, ਨਾਲੇ ਤਾਂ ਭੈਣਾਂ ਦਾ ਭਰਾਵਾਂ ਦਾ ਫਰਾ ਫਾਇਦਾ ਹੋਵੇ, ਉਹਨਾਂ ਨੂੰ ਪੜਤਾ ਪਵੇ ਵੀ ਆਪਾਂ ਲਿਆਉਂਦੇ ਹਾਂ ਖਰੀਦ ਕੇ, ਪੈਸੇ ਲਾਉਣੇ ਆ, ਉਹ ਚੰਗੀ ਚੀਜ਼ ਖਰੀਦੋ ਜੇ ਖਰੀਦਣੀ ਹੈ। ਅਤੇ ਜਿਹੜੀ ਹੁਣ ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ ਵੀ ਆਪਣਾ ਰਾਮੇ ਵਗ ਜਾਓ, ਕਿਸੇ ਹੋਰ ਦੁਕਾਨ 'ਤੇ ਵਗ ਜਾਓ, ਇਹ ਸਾਰੀਆਂ ਨਾ ਜਿਹੜੀਆਂ ਪਨੀਰੀਆਂ ਖਰੀਦੀਆਂ ਇੱਥੋਂ ਪਨੀਰੀਆਂ ਉਹ ਹੋ ਜਾਂਦੀਆਂ ਦੁਕਾਨਾਂ 'ਤੇ ਦੂਜੀਆਂ 'ਤੇ, ਅਤੇ ਇਹਨੇ ਆਪ ਨੇ ਤਿਆਰ ਕਰੀ ਹੋਈ ਸਾਰੀ। ਇੱਧਰ ਪਨੀਰੀ ਲਾਈ ਹੈ ਜੀ ਗੇਂਦੇ ਦੇ ਫੁੱਲਾਂ ਦੀ, ਇਹ ਪਨੀਰੀ ਹੈ ਸਾਰੀ।
ਗੇਂਦਾ ਸਬਜ਼ੀ ਦੇ ਵਿੱਚ ਭਰਿਆ ਚੰਗਾ ਹੁੰਦਾ।
ਹਾਂ, ਗੇਂਦਾ ਨਾ ਇਹ ਮੈਨੂੰ ਨਾ ਜਿਹੜੀਆਂ ਹੁਣ ਸਾਫ਼ ਸਫਾਈ ਰੱਖਦੀਆਂ ਮਕਾਨ ਦੀ ਭੈਣਾਂ ਮੇਰੀਆਂ, ਬੀਬੀਆਂ, ਮਾਤਾਵਾਂ, ਉਹਨਾਂ ਵਾਸਤੇ ਇਹ ਗੇਂਦੇ ਦੀਆਂ ਪਨੀਰੀ, ਗੇਂਦੇ ਵੀ ਲਿਆ ਸਕਦੇ ਹੋ, ਕੋਈ ਵੀ ਚੀਜ਼ ਲਿਆ ਸਕਦੇ ਹੋ।
ਇਹ ਫ ਇਹ ਫਸਲ ਦੇ ਵਿੱਚ ਵੀ ਲੱਗਦੇ ਨੇ ਕਹਿੰਦੇ,
ਇਹ ਫਸਲ ਦੇ ਵਿੱਚ ਵੀ ਲੱਗਦੇ ਚਾਰ ਚਫੇਰੇ, ਜਿਵੇਂ ਆਪਣਾ ਨਾ ਜਿਵੇਂ ਰੂਹ ਖੁਸ਼ ਹੁੰਦੀ ਹੈ ਬੰਦੇ ਦੀ ਦੇਖ ਕੇ ਜੋ ਗੇਂਦੇ ਦੇ ਫੁੱਲ ਲੱਗੇ ਹੋਣ ਸਬਜ਼ੀ ਦੇ ਚਾਰ ਚਫੇਰੇ ਖੇਤਾਂ ਦੇ ਵਿੱਚ ਵੀ, ਅਤੇ ਬਿਮਾਰੀ ਵੀ ਨਹੀਂ ਆਉਂਦੀ, ਬਿਮਾਰੀ ਘੱਟ ਆਉਂਦੀ ਹੈ।
ਇਹਦੇ ਨਾਲ ਬਿਮਾਰੀ ਘੱਟ ਆਉਂਦੀ ਹੈ।
ਇੱਧਰ ਵੀ ਪਨੀਰੀ ਬੀਜੀ ਹੋਈ ਹੈ, ਗੋਭੀ ਦੀ ਪਨੀਰੀ ਹੈ ਸਾਰੀ, ਇਹ
ਇਹ ਲੱਕੀ ਵੈਰਾਈਟੀ ਹੈ ਸਿੰਜੈਂਟਾ ਕੰਪਨੀ ਦੀ।
ਲੱਕੀ ਵੈਰਾਈਟੀ ਹੈ, ਇਹ ਵੀ ਸਿੰਜੈਂਟਾ ਕੰਪਨੀ ਦੀ ਬਾਈ ਜੀ।
ਹਾਂਜੀ,
ਨਾਲ ਦੀ ਨਾਲ ਨਾ ਖਾਨ ਸਾਹਿਬ ਤਿਆਰ ਕਰੀ ਜਾਂਦੇ, ਜਿਵੇਂ ਆਪਣਾ ਇਹ ਤਰੀਕ ਲੰਘ ਜਾਂਦੀ ਹੈ ਉਸ ਹਿਸਾਬ ਨਾਲ ਬੀਜ ਦਿੰਦੇ ਇਹ, ਫਿਰ ਇਹ ਵੇਚਣਾ ਬੰਦ ਕਰ ਦਿੰਦੇ ਆ ਜਦੋਂ ਤਰੀਕ ਹੀ ਲੰਘ ਗਈ ਜਿਹੜੀ ਪਨੀਰੀ ਦੀ। ਵੀ ਐਂ ਨਹੀਂ ਲਾਲਚ ਦੇ ਵਿੱਚ ਤਾਂ ਗਾਹਾਂ ਨੂੰ ਗਾਹਕ ਅਗਲਾ ਟੁੱਟ ਜਾਂਦਾ ਗਾ ਵੀ ਯਾਰ ਆਹ ਕੋਈ ਲਾਂਭਾ ਨਹੀਂ ਆਇਆ ਅੱਜ ਤੱਕ। ਅਤੇ ਆਹ ਸਾਹਮਣੇ ਤੁਹਾਨੂੰ ਦਿਖਾ ਰਿਹਾ ਮੈਂ ਹੁਣ।
ਇਹ ਕੋਈ ਐ ਨਹੀਂ ਦੋ ਕਨਾਲਾਂ ਦੇ ਵਿੱਚ ਚਾਰ ਕਨਾਲਾਂ ਦੇ ਲੰਮਾ ਜਾਓ। ਮੇਰੀਆਂ ਮਾਤਾਵਾਂ ਤੇ ਭੈਣਾਂ ਵੀ ਕੰਮ ਤੇ ਲੱਗੀਆਂ, ਸਾਰੀਆਂ ਕੰਮ ਕਰ ਰਹੀਆਂ। ਤੇ ਇੱਧਰ ਨਹੀਂ ਮੇਰੇ ਭਰਾ ਦੇਖ ਲਓ, ਹੁਣ ਮੈਂ ਤਾਂ ਪਹਿਲਾਂ ਵੀਡੀਓ ਬਣਾਈ ਸੀ, ਆਹ ਪਨੀਰੀ ਹੋਰ ਲਈ ਜਾਂਦੇ ਹੁਣ ਚੱਕ ਕੇ, ਆਹ ਗੱਠਾ ਬੰਨ੍ਹ ਬੰਨ੍ਹ। ਜਿਹਨੇ ਇਕੱਠਾ ਲਿਆਉਣਾ ਨਾ ਇੱਥੋਂ ਹੀ ਲੈ ਜਾਂਦੇ ਸਾਰੇ। ਉਹ ਸਾਹਮਣੇ ਰੇਹੜੀ ਲੱਗੀ ਹੈ, ਰੇਹੜੀ ਦੇ ਵਿੱਚ ਲੱਦੀ ਜਾਂਦੇ ਆ, ਧਰੀ ਜਾਂਦੇ ਰੇਹੜੀ ਦੇ ਵਿੱਚ।
ਉਹ ਬੈਂਗਣ ਬੈਂਗਣੀ ਪਨੀਰੀ ਖੜ੍ਹੀ ਹੈ।
ਆਹ ਬੈਂਗਣ ਬੈਂਗਣੀ ਦੀ ਪਨੀਰੀ ਖੜੀ ਹੈ ਸਾਰੀ ਇਹ। ਇੱਧਰ ਪਨੀਰੀ ਖੜੀ ਹੈ ਬੈਂਗਣ ਤੇ ਤੇ ਬੈਂਗਣੀਆਂ ਦੀ, ਲੰਮੇ ਬੈਂਗਣ ਦੀ ਤੇ ਬੈਂਗਣੀ ਦੀ ਸਾਰੀ ਪਨੀਰੀ ਇਹ ਵੀ ਇੱਥੇ ਹੀ ਖੜੀ ਆ, ਉਹ ਵੀ ਤੁਹਾਨੂੰ ਦਿਖਾ ਰਿਹਾ ਮੈਂ। ਆਹ ਸੀਗੇ ਇਹਦੇ ਸਾਰੇ ਦਾ ਲੋਗੋ ਇੱਥੇ ਹੀ ਹੁੰਦੇ ਆ, ਬੈਨਰ ਇਹਦੇ ਮੰਨ ਲਓ ਇੱਕ ਤਰ੍ਹਾਂ ਦੇ। ਤੇ ਜਿਹੜੇ ਹੁੰਦੇ ਆ ਨਾ ਸੀਡ ਦੇ ਲਿਫਾਫੇ ਹੁੰਦੇ ਜਿਹੜੇ ਥੈਲੀਆਂ, ਉਹ ਸਾਰੀਆਂ ਇੱਥੇ ਹੀ ਨੱਪੀਆਂ ਪਈਆਂ ਹੁੰਦੀਆਂ ਇਸ ਤਰ੍ਹਾਂ ਹੀ। ਕਦੋਂ ਵੀ ਆ ਕੇ ਦੇਖ ਸਕਦੇ ਹੋ ਤੁਸੀਂ, ਕੋਈ ਭਰਾ ਦੇਖ ਸਕਦਾ। ਤਲਵੰਡੀ ਹਲਕੇ ਦੇ ਵਿੱਚ ਇੰਨੇ ਪਿੰਡ ਲੱਗਦੇ ਨੇ, ਕੋਈ ਜ਼ਰੂਰੀ ਨਹੀਂ ਦੂਰ ਜਾਣ ਦੀ ਕਿਤੇ ਲੋੜ ਨਹੀਂ ਪੈਂਦੀ ਤੁਹਾਨੂੰ। ਪਹਿਲੀ ਗੱਲ ਤਾਂ ਸਿੱਧਾ ਦੁਕਾਨ 'ਤੇ ਆਓ, ਬੱਸ ਸਟੈਂਡ 'ਤੇ ਵੀ ਜਦੋਂ ਆਪਾਂ ਕਿਸੇ ਨੇ ਬੱਸ 'ਤੇ ਆਉਣਾ, ਬੱਸ ਸਟੈਂਡ ਦੇ ਨਾਲ ਪੁਰਾਣੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਗੁਰੂ ਘਰ ਵੀ ਜਦੋਂ ਮੱਥਾ ਟੇਕਣ ਜਾਂਦੇ ਆ, ਏ ਗੇਟ 'ਤੇ ਅਤੇ ਦੂਜੇ ਗੇਟ ਦੇ ਸਾਹਮਣੇ ਜਿਹੜੀ ਨਵੀਂ ਡਿਊਟੀ ਬਣੀ ਹੈ, ਡਿਊਟੀ ਦੇ ਨਾਲ ਹੀ ਦੁਕਾਨ ਆ ਬਾਈ ਦੀ, ਖਾਨ ਸਾਹਿਬ ਦੀ, ਅਨਵਰ ਖਾਨ ਲਿਖਿਆ ਹੋਊਗਾ। ਜਿਹੜੀਆਂ ਖਾਨ ਸਾਹਿਬ ਨੇ ਬੱਲਾਂ ਤਿਆਰ ਕਰਨੀਆਂ ਕੱਦੂਆਂ ਦੀਆਂ, ਤੋਰੀ, ਕਰੇਲਾ ਸਾਰੀਆਂ ਇੱਥੇ ਹੀ ਕਰਦੇ ਨੇ। ਦੇਖੋ ਖਰਚਾ ਵੀ ਆਉਂਦਾ ਬਾਈ ਜੀ, ਕੋਈ ਕੰਮ ਸਟਾਰਟ ਕਰ ਲਏ ਖਰਚਾ ਤਾਂ ਆਉਂਦਾ ਹੀ ਹੁੰਦਾ। ਉਹ ਸਾਹਮਣੇ ਰੂੜੀ ਦੀ ਰੇਹ ਪਈ ਆ, ਰੂੜੀ ਦੀ ਰੇਹ ਪਹਿਲਾਂ ਮਿਕਸ ਕਰਕੇ ਵਿੱਚ ਫੇਰ ਇਹ ਬੱਲਾਂ ਉੱਗਰਦੀਆਂ, ਫੇਰ ਅਗਰਾਉਂਦੇ ਆ ਅਤੇ ਆਪਦੇ ਸਾਰਾ ਸਿਸਟਮ ਆਪਦਾ ਕਰਨਾ ਪੈਂਦਾ। ਅਤੇ ਖਾਨ ਸਾਹਿਬ ਐਡਰੈਸ ਦਿਓ ਤੁਹਾਡਾ ਪੱਕਾ।
ਮਲੇਰਕੋਟਲਾ ਬੀਜ ਭੰਡਾਰ ਜੀ, ਤਲਵੰਡੀ ਸਾਬੋ।
ਤਲਵੰਡੀ ਸਾਬੋ।
ਹਾਂਜੀ।
ਆਪਣਾ ਮੋਬਾਇਲ ਨੰਬਰ ਊਂ ਤਾਂ ਮੈਂ ਐਡ ਲਾ ਦੂੰ ਅੱਗੇ, ਅਤੇ ਤੂੰ ਬੋਲ ਦਿਓ ਮਾੜਾ ਜਿਹਾ ਵਿੱਚ।
ਤਿਰਾਸੀ ਛੇ ਸੌ ਚਾਲੀ ਜੀ
ਹਾਂਜੀ, ਤਰਾਸੀ ਛੇ ਸੌ ਚਾਲੀ
ਇਕਵੰਜਾ ਇੱਕ ਸੌ ਉਨੱਤੀ ਜੀ।
ਇਕਵੰਜਾ ਇੱਕ ਸੌ ਉਨੱਤੀ ਆਹ ਨੰਬਰ ਆ ਬਾਈ ਜੀ।
ਗਲਤ ਹੋ ਗਿਆ ਯਾਰ, ਗਲਤ ਹੋ ਗਿਆ ਨੰਬਰ।
ਉਹ ਨੰਬਰ ਬਾਈ ਜੀ ਉਹ ਸੀ ਨਾ ਥੋੜ੍ਹਾ ਜਿਹਾ ਗਲਤ ਸੀਗਾ, ਉਹ ਮੇਰਾ ਨੰਬਰ ਦੇ ਬੈਠੇ ਸੀ ਪਹਿਲਾਂ, ਅਤੇ ਤਾਂ ਕਰਕੇ ਉਹ ਨੰਬਰ ਨਹੀਂ ਹੈਗਾ। ਨੰਬਰ ਤੁਹਾਡੇ ਵਾਲਾ ਦਿਓ ਖਾਨ ਸਾਹਿਬ।
ਚੁਰਾਨਵੇਂ ਇੱਕ ਸੌ ਤਿਹੱਤਰ ਪੱਚੀ ਇੱਕ ਸੌ ਸੱਤ
ਚੁਰਾਨਵੇਂ ਇੱਕ ਸੌ ਤਿਹੱਤਰ ਪੱਚੀ ਇੱਕ ਸੌ ਸੱਤ ਪੱਚੀ ਇੱਕ ਸੌ ਸੱਤ ਆਹ ਨੰਬਰ ਹੈ।
ਸੱਤ।
ਅਤੇ ਐਡਰੈਸ ਤੁਹਾਨੂੰ ਦੇ ਤਾ ਮੈਂ ਪੂਰਾ। ਅਤੇ ਫੋਨ 'ਤੇ ਗੱਲ ਕਰਦਾ ਤਾਂ ਫੋਨ 'ਤੇ ਤਾਂ ਆਪਾਂ ਕੀ ਕਰਨੇ, ਕੋਈ ਵੀ ਚੀਜ਼ ਹੈ ਮੰਨ ਲਓ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਮੈਂ, ਉੱਪਰ ਲਿਖ ਦੂੰਗਾ ਸਾਰਾ ਵੀ ਕਿਹੜੀ ਕਿਹੜੀ ਪਨੀਰੀ ਹੈਗੀ ਹੈ, ਕੋਈ ਵੀ ਖਰੀਦ ਸਕਦੇ ਹੋ ਅਤੇ ਸਾਰੇ ਬੀਜ।